ਸਿੱਧਾ ਸਰਕਾਰ ਨੂੰ ਚੈਲੰਜ ਕੀਤਾ ਸੀ ਕਿ ਹੁਣ ਜਿਹੜੇ 29 ਮੋਬਾਈਲ ਨੇ, 141 ਕਰੋੜ ਹੈ, 540 ਕਰੋੜ ਦੀ ਇੱਕ ਵਿਦੇਸ਼ੀ ਕੰਪਨੀ ਹੈ, 1000 ਏਕੜ ਜਿਹੜਾ ਸ਼ਿਮਲੇ 'ਚ ਹੈ, ਮੁੱਖ ਮੰਤਰੀ ਉਹਦੇ ਸਬੂਤ ਜਨਤਕ ਕਰਨ। ਮੁੱਖ ਮੰਤਰੀ ਕੋਲ ਸਬੂਤ ਕੋਈ ਨਿਕਲਿਆ ਨਹੀਂ। ਔਰ ਅੱਜ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਗੱਲਾਂ ਕੀ ਕਰਦੇ ਹੋ ਆ ਮੁੱਛਾਂ ਦੀ? ਇਹ ਤਾਂ ਮੁੱਖ ਮੰਤਰੀ ਸਾਹਿਬ, ਇਹ ਮੁੱਖ ਮੰਤਰੀ ਦਾ ਕੰਮ ਨਹੀਂ, ਕਿਉਂਕਿ ਤੁਹਾਨੂੰ 11 ਦਿਨ 'ਚ ਲੱਭਿਆ ਕੱਖ ਨਹੀਂ। ਹੁਣ ਕਦੇ ਚਲੇ ਜਾਂਦੇ ਜਨਰਲ ਡਾਇਰ 'ਚ। ਉਹ ਝੂਠ ਤੁਹਾਡਾ ਕਿੰਨੀ ਕੁ ਵਾਰੀ ਨੰਗਾ ਕਰਨਗੇ ਪੰਜਾਬ?
ਜਿੱਦੇ ਮੈਂ ਕੋਈ ਗਲਤ ਕੰਮ ਕੀਤਾ, ਸਾਨੂੰ ਦੇ ਦਿਓ ਅੰਦਰ ਭਾਈ। ਐ ਮੁੱਛਾਂ ਨਹੀਂ ਚੱਲਦੀਆਂ ਵੀ ਤੇਰੀਆਂ ਚੀਕਾਂ ਕਢਾ ਦਾਂਗੇ, ਫਲਾਨਾ ਕਰ ਦਾਂ।
ਬੀਬੀ bikram majithia ਸਾਹਿਬ ਦਾ ਬਿਲਕੁਲ ਸਹੀ ਹੈ, ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਕਿ ਚਿੰਤਾ ਨਹੀਂ ਕਰਨੀ, ਮੁੱਖ ਮੰਤਰੀ ਸਾਹਿਬ ਨੂੰ ਕਿਹੋ ਮੁੱਖ ਮੰਤਰੀ ਸਾਹਿਬ ਆਪ ਦਾ ਧਿਆਨ ਰੱਖਣ, ਆਪਦੀ ਸਿਹਤ ਦਾ ਜਰਾ ਧਿਆਨ ਰੱਖਿਆ ਕਰਨ। ਬਾਹਰ ਆ ਕੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਇਹ ਸਾਰੀਆਂ ਗੱਲਾਂ ਦੇ ਜਵਾਬ ਵੀ ਤਾਂ ਦੇਣੇ ਸੁਣਨੇ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। bikram Singh Majithia ਜੋ ਕਿ nabha jail ਦੇ ਵਿੱਚ ਬੰਦ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ bikram Singh Majithia ਦੇ ਉੱਤੇ ਤੰਜ ਕੱਸਦੇ ਹੋਏ ਨਜ਼ਰ ਆਉਂਦੇ ਨੇ ਤੇ ਕਦੇ ਡਰੱਗ ਦੀਆਂ ਗੱਲਾਂ ਕਰਦੇ ਨੇ ਤੇ ਕਦੇ ਕਹਿੰਦੇ ਨੇ ਅਸੀਂ ਵੱਡੀਆਂ ਮੱਛੀਆਂ ਨੂੰ ਗ੍ਰਿਫਤਾਰ ਕਰਾਂਗੇ। ਉਹਦੇ ਚੱਲਦੇ ਹੀ ਹੁਣ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ ਅਰਸ਼ਦੀਪ ਸਿੰਘ ਕਲੇਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਈ ਸਵਾਲ ਕੀਤੇ ਗਏ ਨੇ। ਪਹਿਲਾਂ ਤੁਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਉਹ ਬਿਆਨ ਸੁਣੋ, ਫਿਰ ਤੁਹਾਨੂੰ ਅਰਸ਼ਦੀਪ ਸਿੰਘ ਕਲੇਰ ਉਹਨਾਂ ਦਾ ਬਿਆਨ ਸੁਣਾਵਾਂਗੇ।
ਮੈਂ ਕੁਝ ਨਹੀਂ ਕਰ ਸਕਦਾ, ਮੈਂ ਬਾਕੀ ਕੰਮ ਅਦਾਲਤਾਂ ਦਾ, ਬਾਕੀ ਕੰਮ ਕੋਰਟਾਂ ਦਾ, ਭੁਗਤੀ ਜਾਓ। ਕਬੀਰਾ ਤੇਰੀ ਝੋਪੜੀ ਗਲ ਕਟਿਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਗਿਆ ਦੱਸ। ਜਿੱਦੇ ਮੈਂ ਗਲਤੀ ਕੀਤੀ ਮੈਨੂੰ ਕਰ ਲਿਓ ਅੰਦਰ, ਜਿੱਦੇ ਮੈਂ ਕੋਈ ਗਲਤ ਕੰਮ ਕੀਤਾ ਸਾਨੂੰ ਦੇ ਦਿਓ ਅੰਦਰ ਭਾਈ। ਪਰ ਐ ਮੁੱਛਾਂ ਨਹੀਂ ਚੱਲਦੀਆਂ ਵੀ ਤੇਰੀਆਂ ਚੀਕਾਂ ਕਢਾ ਦਾਂਗੇ, ਫਲਾਨਾ ਕਰ ਦਾਂਗੇ। ਵਾਹਿਗੁਰੂ ਪ੍ਰਮਾਤਮਾ, ਬੜੇ ਬੜੇ ਆਏ ਚੀਕਾਂ ਵਾਲੇ ਇੱਥੇ, ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ ਉਹਨਾਂ ਤੋਂ।
ਜਿੱਦਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮੁੱਛਾਂ ਨੂੰ ਵੱਟ ਦੇ ਕੇ ਕਿਹਾ ਗਿਆ ਕਿ ਐਦਾਂ ਨਹੀਂ ਚੱਲੇਗਾ ਤੇ ਹੁਣ ਅਰਸ਼ਦੀਪ ਸਿੰਘ ਕਲੇਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਘੇਰਿਆ ਗਿਆ। ਉਹਨੇ ਕਿਹਾ ਕਿ 4 ਸਾਲ ਹੋ ਗਏ bikram Singh Majithia ਤੋਂ ਡਰੱਗ ਨਹੀਂ ਲੱਭੀ, ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਕੁਝ ਵੀ ਬਰਾਮਦ ਨਹੀਂ ਹੋਇਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜੋ ਅਕਾਲੀ ਦਲ ਨੇ ਤੁਹਾਨੂੰ ਚੈਲੰਜ ਕੀਤਾ ਉਹ ਕਬੂਲ ਕਰੋ।
ਦੇਖੋ, ਮੈਂ ਤਾਂ ਪਹਿਲੇ ਹੀ ਕਿਹਾ ਸੀ ਵੀ ਡਰੱਗ ਦੇ ਕੇਸ 'ਚ ਪੰਜਾਬ ਸਰਕਾਰ ਨੂੰ 4 ਸਾਲ ਤੋਂ ਡਰੱਗ ਨਹੀਂ ਲੱਭਿਆ, ਤੇ ਆ ਹੁਣ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦਾ ਝੂਠਾ ਮੁਕੱਦਮਾ ਬਣਾਇਆ bikram majithia ਸਾਹਿਬ ਤੇ, ਇਹ 'ਚ ਜਾਇਦਾਦ ਨਹੀਂ ਲੱਭਣੀ। ਔਰ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਆਪ ਹੀ ਕਬੂਲ ਲਿਆ ਸਟੇਜ ਤੇ ਖੜੇ ਹੋ ਕੇ, ਕਿਉਂਕਿ ਅਸੀਂ ਸੋਚਦੇ ਸੀ ਕਿ ਜਦੋਂ bikram majithia ਜੁਡੀਸ਼ੀਅਲ remand ਤੇ ਗਏ ਨੇ, ਸ਼੍ਰੋਮਣੀ ਅਕਾਲੀ ਦਲ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ, bikram majithia ਨੇ ਸਿੱਧਾ ਸਰਕਾਰ ਨੂੰ ਚੈਲੰਜ ਕੀਤਾ ਸੀ ਕਿ ਹੁਣ ਜਿਹੜੇ 29 ਮੋਬਾਈਲ ਨੇ, 141 ਕਰੋੜ ਹੈ, 540 ਕਰੋੜ ਦੀ ਇੱਕ ਵਿਦੇਸ਼ੀ ਕੰਪਨੀ ਹੈ, 1000 ਏਕੜ ਜਿਹੜਾ ਸ਼ਿਮਲੇ 'ਚ ਹੈ, ਮੁੱਖ ਮੰਤਰੀ ਉਹਦੇ ਸਬੂਤ ਜਨਤਕ ਕਰਨ। ਮੁੱਖ ਮੰਤਰੀ ਕੋਲ ਸਬੂਤ ਕੋਈ ਨਿਕਲਿਆ ਨਹੀਂ। ਹੁਣ ਮੁੱਖ ਮੰਤਰੀ ਗੱਲ ਘੁਮਾਉਣੀ ਚਾਹੁੰਦੇ ਨੇ। ਅੱਜ ਮੁੱਖ ਮੰਤਰੀ ਸਾਹਿਬ ਸਟੇਜ ਤੇ ਚੜ੍ਹ ਕੇ ਕਹਿੰਦੇ ਜੀ ਡਰੱਗ 'ਚ ਕਾਰਵਾਈ ਹੋਈ। ਮੁੱਖ ਮੰਤਰੀ ਸਾਹਿਬ, ਤੁਹਾਡੇ ਸਰਕਾਰੀ ਵਕੀਲ ਨੇ ਤੁਹਾਡੇ ਇਸ ਦਾਅਵੇ ਦੀ ਪਹਿਲੇ ਦਿਨ ਹੀ ਫੂਕ ਕੱਢਤੀ ਸੀ ਵੀ ਇਹ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ, ਸਾਡਾ ਮੁੱਖ ਮੰਤਰੀ ਝੂਠ ਬੋਲ ਰਿਹਾ। ਔਰ ਅੱਜ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਗੱਲਾਂ ਕੀ ਕਰਦੇ ਹੋ ਆ ਮੁੱਛਾਂ ਦੀ ਏਦਾਂ? ਮੁੱਖ ਮੰਤਰੀ ਸਾਹਿਬ, ਇਹ ਮੁੱਖ ਮੰਤਰੀ ਦਾ ਕੰਮ ਨਹੀਂ, ਮੁੱਖ ਮੰਤਰੀ ਦਾ ਕੰਮ ਹੈ ਫੈਕਟਸ ਤੇ ਆ ਕੇ ਗੱਲ ਕਰਨੀ। ਆਪਣੇ ਐਡਵੋਕੇਟ ਜਨਰਲ ਨੂੰ ਬੁਲਾ ਲਓ, ਪੁੱਛ ਲਓ ਕੀ ਲੱਭਿਆ, ਕਿਉਂਕਿ ਤੁਹਾਨੂੰ 11 ਦਿਨ ਚ ਲੱਭਿਆ ਕੱਖ ਨਹੀਂ। ਹੁਣ ਕਦੇ ਚਲੇ ਜਾਂਦੇ ਜਨਰਲ ਡਾਇਰ ਤੇ, ਉਹ ਝੂਠ ਤੁਹਾਡਾ ਕਿੰਨੀ ਕੁ ਵਾਰੀ ਨੰਗਾ ਕਰਨਗੇ ਪੰਜਾਬੀ? ਤੁਸੀਂ ਪੰਜਾਬ ਦੇ ਹਾਲਾਤਾਂ ਵੱਲ ਕਿਉਂ ਨਹੀਂ ਧਿਆਨ ਦਿੰਦੇ? ਸਟੇਜ ਤੇ ਖੜੇ ਹੋ ਕੇ ਵਿਰੋਧੀਆਂ ਨਾਲ ਹੀ ਤੂੰ ਤੂੰ ਮੈਂ ਮੈਂ ਚ ਰੁੱਝੇ ਰਹਿੰਦੇ ਹੋ। ਜਦ ਕਿ ਪਰਸੋਂ ਪੰਜਾਬੀ ਫਿਲਮ ਇੰਡਸਟਰੀ ਦੀ ਇੱਕ ਮਸ਼ਹੂਰ ਕਲਾਕਾਰ ਤਾਨਿਆ, ਉਹਦੇ ਪਿਤਾ ਜੀ ਜੋ ਡਾਕਟਰ ਨੇ, ਉਹਨਾਂ ਦੀ ਕਲੀਨਿਕ 'ਚ ਵੜ ਕੇ ਲੋਕ ਗੋਲੀਆਂ ਮਾਰ ਗਏ ਉਹਨਾਂ ਨੂੰ। ਕੱਲ੍ਹ ਇੱਕ ਕੱਪੜਾ ਵਪਾਰੀ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਤੇ ਮੁੱਖ ਮੰਤਰੀ ਪੰਜਾਬ ਵਿਅਸਤ ਨੇ, ਮੈਂ ਚੀਕਾਂ, ਮੈਂ ਬੀਪੀ। ਬੀਪੀ bikram majithia ਸਾਹਿਬ ਦਾ ਬਿਲਕੁਲ ਸਹੀ ਹੈ। ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਕਿ ਚਿੰਤਾ ਨਹੀਂ ਕਰਨੀ ਮੁੱਖ ਮੰਤਰੀ ਸਾਹਿਬ ਨੂੰ, ਕਿਉਂ ਸਾਰਾ ਕੁਝ ਨਾਰਮਲ ਹੈ। ਮੁੱਖ ਮੰਤਰੀ ਸਾਹਿਬ ਆਪਦਾ ਧਿਆਨ ਰੱਖਣ, ਆਪਦੀ ਸਿਹਤ ਦਾ ਜਰਾ ਧਿਆਨ ਰੱਖਿਆ ਕਰਨ। ਬਾਹਰ ਆ ਕੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਇਹ ਸਾਰੀਆਂ ਗੱਲਾਂ ਦੇ ਜਵਾਬ ਵੀ ਤਾਂ ਦੇਣੇ ਸੁਣਨੇ ਨੇ। ਸੋ ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਦੇ ਅਹੁਦੇ ਨੂੰ ਇਸ ਤਰੀਕੇ ਹਾਸੋਹੀਣੀ ਸਥਿਤੀ 'ਚ ਨਾ ਪਾਓ। ਤੁਹਾਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਚੈਲੰਜ ਕੀਤਾ, ਉਹ ਚੈਲੰਜ ਦਾ ਜਵਾਬ ਦਿਓ। ਗੱਲਾਂ ਬਹੁਤ ਮਾਰ ਲੀਆਂ 11 ਦਿਨ ਤੋਂ, ਲੋਕਾਂ ਨੇ ਤੁਹਾਡੀ ਗੱਲਾਂ ਹੀ ਸੁਣੀਆਂ ਨੇ, ਸਬੂਤ ਤੁਹਾਡੇ ਤੋਂ ਨਿਕਲਿਆ ਕੋਈ ਨਹੀਂ। ਡਰੱਗ ਵੇਲੇ 4 ਸਾਲ 'ਚ ਨਹੀਂ ਨਿਕਲਿਆ, 8 ਕਰੋੜ ਰੁਪਈਆ ਵਕੀਲਾਂ ਤੇ ਖਰਚਤਾ ਨਹੀਂ ਨਿਕਲਿਆ, ਸੁਪਰੀਮ ਕੋਰਟ ਤੱਕ ਝਾੜ ਪਈ। ਆ ਹੁਣ ਆਮਦਨ ਤੋਂ ਬਾਅਦ ਜਾਇਦਾਦ ਦੇ ਕੇਸ 'ਚ ਜਾਇਦਾਦ ਨਹੀਂ ਲੱਭ ਰਹੀ। ਸੋ ਆਪਾਂ ਗੱਲਾਂ ਦੇ ਉੱਤੇ ਆਈਏ, ਆਪਾਂ ਫੈਕਟਸ ਦੇ ਉੱਤੇ ਆਈਏ, ਔਰ ਜਿਹੜਾ ਅਕਾਲੀ ਦਲ ਦਾ ਚੈਲੰਜ ਹੈ ਸਬੂਤ ਕੱਢ ਕੇ ਲਿਆਓ। ਹੁਣ ਤੁਹਾਨੂੰ ਭੱਜਣ ਨਹੀਂ ਦੇਣਾ। ਤੁਸੀਂ ਸੋਚਦੇ ਹੋ ਮੈਂ ਗੱਲਾਂ ਮਾਰੀ, ਹਾਸੋਹੀਣੀ ਗੱਲ ਕਰਤੀ, ਨਾ, ਹੁਣ ਤਾਂ ਜਵਾਬ ਲੈਣਾ।
Bikram Singh Majithia ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਮਾਮਲਾ ਭਖਦਾ ਜਾ ਰਿਹਾ ਹੈ ਤੇ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਆਹਮੋ ਸਾਹਮਣੇ ਨਜ਼ਰ ਆ ਰਹੀ ਹੈ। ਹਾਲਾਂਕਿ ਹਾਈ ਕੋਰਟ ਦੇ ਵਿੱਚ ਵੀ ਅੱਜ ਸੁਣਵਾਈ ਹੋਈ ਹੈ ਤੇ ਅੱਗੇ ਸੁਣਵਾਈ ਪੈ ਗਈ ਹੈ ਤੇ ਹੁਣ ਵੇਖਣਾ ਹੋਵੇਗਾ bikram Singh Majithia ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਰਾਹਤ ਮਿਲਦੀ ਹੈ ਜਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਐਦੇ ਵੱਡੇ ਵੱਡੇ ਤੰਜ ਕੱਸਦੇ ਰਹਿਣਗੇ bikram Singh Majithia ਦੇ ਉੱਤੇ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।